ਇਹ ਕਰ ਰਿਹਾ ਜ ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਆ ਜਦ ਉਹਦੇ ਘਰ 'ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤਮਾਨ ਦੀ ਕਾਰਗੁਜ਼ਾਰੀ ਦਾ ਕਿ ਅੱਜ ਇਹ ਬੰਦਾ ਜੇ ਇਹਨੂੰ ਸਿਕਿਉਰਿਟੀ ਮਿਲੀ ਹੁੰਦੀ ਤੇ ਅੱਜ ਜੀਉਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਐ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਐ ਕੁਛ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਚਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਕੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ਕ ਹੋ ਗਏ ਆ ਕਿ ਕੋਈ ਕੰਟਰੋਲ ਨਹੀਂ ਫਰੋਤੀ ਟਾਰਗੇਟ ਕਿਲਿੰਗ ਹੂਜ ਟਰੈਜੇਡੀ ਇੰਟੈਲੀਜੈਂਸ ਦੇ ਦਫਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮੈਂ ਲਿਸਟ ਗਿਣਾਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਜ਼ ਥਿਸ ਦਾ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਕਿ ਅਫਸਰਾਂ ਦੀ ਪੋਸਟਿੰਗ ਸਿਰਫ ਤੇ ਸਿਰਫ ਕੀ ਕੌਣ ਵੱਧ ਖੁਸ਼ਾਮਦਿਤ ਕਰਦਾ ਉਸ ਹਿਸਾਬ ਤੇ ਹੈ ਮੈਰਿਟ ਤੇ ਕੋਈ ਨਹੀਂ ਔਰ ਚੀਫ ਮਿਨਿਸਟਰ ਸਾਹਿਬ ਸੁੱਤੇ ਪਏ ਅ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ ਫॉर द ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ 트ੈਜਿਕ ਡੇ ਰੋਜ ਕਤਲੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਰਨਿੰਗ ਵੀ ਸੀ ਇੱਕ ਨਹੀਂ ਅਨੇਕਾਂ ਵਾਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲਾਪਸ ਹੈ ਫੇਲਿਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਦਾ ਬਹੁਤ ਬਹੁਤ ਧੰਨਵਾਦ ਅ ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨਮਾਇंदे ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੁੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਅ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਹਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤਮਾਨ ਦੀ ਘਰਗੁਜ਼ਾਰੀ ਦਾ ਕਿ ਅੱਜ ਇਹ ਬੰਦਾ ਜੇ ਨੂੰ ਸਿਕਿਉਰਿਟੀ ਮਿਲੀ ਹੁੰਦੀ ਤੇ ਆ ਜੀਉਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਹੈ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਹੈ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਚਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ। ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਕੀ ਰਿਐਕਟ ਕਰੂਗੀ ਹਮੇਸ਼ਾ? ਕਿ ਪੁਲਿਸ ਸੁੱਤੀ ਰਹੂਗੀ? ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ੁਕ ਹੋ ਗਏ ਆ ਕਿ ਕੋਈ ਕੰਟਰੋਲ ਨਹੀਂ। ਫਰੋਤੀ ਟਾਰਗੇਟ ਕਿਲਿੰਗ ਹੂਜ ਟ੍ਰੈਜੇਡੀ ਇੰਟੈਲੀਜੈਂਸ ਦੇ ਦਫਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮੈਂ ਗਿਣ ਲਿਸਟ ਗਿਣਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਜ਼ ਇਸ ਦ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਕਿ ਅਫਸਰਾਂ ਦੀ ਪੋਸਟਿੰਗ ਸਿਰਫ ਤੇ ਸਿਰਫ ਕਿ ਕੌਣ ਵੱਧ ਕੋਸ਼ਾਮਦੀਤ ਕਰਦਾ ਉਸ ਹਿਸਾਬ ਤੇ ਮੈਰਿਟ ਤੇ ਕੋਈ ਨਹੀਂ ਔਰ ਚੀਫ ਮਿਨਿਸਟਰ ਸਾਹਿਬ ਸੁੱਤੇ ਪਏ ਅ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ ਫॉर द ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ ਟਰਾਜਿਕ ਡੇ ਰੋਜ ਕਤਲੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਰਨਿੰਗ ਵੀ ਸੀ ਇੱਕ ਨਹੀਂ अनेका ਵਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮਨ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲਾਪਸ ਹੈ ਫੇਲਿਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਦਾ ਬਹੁਤ ਬਹੁਤ ਧੰਨਵਾਦ ਅ ਬੜੀ ਦੁਖਦਾਈ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅ ਨਾ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਅ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੈ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤਮਾਨ ਦੀ ਕਾਰਗੁਜ਼ਾਰੀ ਦਾ ਕੀ ਅੱਜ ਇਹ ਬੰਦਾ ਜੇ ਨੂੰ ਸਿਕਿਉਰਿਟੀ ਮਿਲੀ ਹੁੰਦੀ ਤੇ ਅੱਜ ਜਿਉਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿੱਥੋਂ ਦੇ ਆਪ ਲਾਅਨ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਹੈ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਹੈ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਸ਼ਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ੁਕ ਹੋ ਗਏ ਆ ਕਿ ਕੋਈ ਕੰਟਰੋਲ ਨਹੀਂ ਫਰੋਤੀ ਟਾਰਗੇਟ ਕਿਲਿੰਗ ਹੂਜ ਟਰੈਜੇਡੀ ਇੰਟੈਲੀਜੈਂਸ ਦੇ ਦਫ਼ਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮੈਗਰ ਲਿਸਟ ਗਿਣਾਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਜ਼ ਥਿਸ ਦ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਕਿ ਅਫਸਰਾਂ ਦੀ ਪੋਸਟਿੰਗ ਸਿਰਫ ਤੇ ਸਿਰਫ ਕਿ ਕੌਣ ਵੱਧ ਖੁਸ਼ਾਮਦੀਤ ਕਰਦਾ ਉਸ ਹਿਸਾਬ ਤੇ ਆ ਮੈਰਿਟ ਤੇ ਕੋਈ ਨਹੀਂ ਔਰ ਚੀਫ ਮਿਨਿਸਟਰ ਸਾਹਿਬ ਸੁੱਤੇ ਪਏ ਆ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ ਫॉर द ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ 트ੈਜਿਕ ਡੇ ਰੋਜ ਕਤਲ ਹੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਰਨਿੰਗ ਵੀ ਸੀ ਇੱਕ ਨਹੀਂ ਅਨੇਕਾਂ ਵਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲਾਪਸ ਹੈ ਫੇਲਿਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਦਾ ਬਹੁਤ ਬਹੁਤ ਧੰਨਵਾਦ ਬੜੀ ਦੁਖਦਾਈ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨਮਾਇੰਦੇ ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅਨ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੈ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤ ਮਾਨ ਦੀ ਕਾਰਗੁਜ਼ਾਰੀ ਦਾ ਕੀ ਅੱਜ ਇਹ ਬੰਦਾ ਜੇ ਨੂੰ ਸਿਕਿਉਰਿਟੀ ਮਿਲੀ ਹੁੰਦੀ ਤੇ ਅਜੂਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਹੈ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਹੈ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਸ਼ਾਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ੁਕ ਹੋ ਗਏ ਆ ਕਿ ਕੋਈ ਕੰਟਰੋਲ ਨਹੀਂ ਫਿਰੋਤੀ ਟਾਰਗੇਟ ਕਿਲਿੰਗ ਹੂਜ ਟਰੈਜੇਡੀ ਇੰਟੈਲੀਜੈਂਸ ਦੇ ਦਫ਼ਤਰਾਂ ਤੇ ਅਟੈਕ ਸਿੱਧੂ ਮੂਸੇ ਵਾਲਾ ਮਰਡਰ ਮਗਰ ਲਿਸਟ ਗਿਣਾਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਗਾ ਮਗਰ ਇਜ਼ ਥਿਸ ਦ ਐਕਚੁਅਲ ਗਰਾਉਂਡ ਜ਼ੀਰੋ ਸਿਚੁਏਸ਼ਨ ਇਨ ਪੰਜਾਬ ਕਿ ਅਫਸਰਾਂ ਦੀ ਪੋਸਟਿੰਗ ਸਿਰਫ ਤੇ ਸਿਰਫ ਕਿ ਕੌਣ ਵੱਧ ਖੁਸ਼ਾਮਦੀਦ ਕਰਦਾ ਉਸ ਹਿਸਾਬ ਤੇ ਹੈ ਮੈਰਿਟ ਤੇ ਕੋਈ ਨਹੀਂ ਔਰ ਚੀਫ ਮਨਿਸਟਰ ਸਾਹਿਬ ਸੁੱਤੇ ਪਏ ਆ ਅਫਸੋਸ ਦੀ ਗੱਲ ਹੈ ਇਟਸ ਅ ਵੈਰੀ ਬਿਗ ਲਾਸ ਫॉर द ਫੈਮਿਲੀ ਫॉर द ਪਾਰਟੀ ਮਗਰ ਸਰਕਾਰ ਸੁੱਤੀ ਪਈ ਹੈ ਇਟਸ ਅਨਦਰ 트ੈਜਿਕ ਡੇ ਰੋਜ ਕਤਲੋ ਗੈਰਤ ਰੋਜ ਟਾਰਗੇਟ ਕਿਲਿੰਗ ਰੋਜ ਔਰ ਕਹਿ ਕੇ ਮਾਰ ਰਹੇ ਜੀ ਹੁਣ ਗੋਲੀਆਂ ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਰਨਿੰਗ ਵੀ ਸੀ ਇੱਕ ਨਹੀਂ ਅਨੇਕਾ ਵਰਨਿੰਗ ਸੀ ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ ਇਸ ਲਈ ਮੈਂ ਕੰਡੈਮ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲਾਪਸ ਹੈ ਫੇਲਿਅਰ ਹੈ ਅਫਸੋਸ ਦੀ ਗੱਲ ਹੈ ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਹ ਸੌਦੇ ਤੇ ਬਣੇ ਰਹਿਣ ਦਾ ਬਹੁਤ ਬਹੁਤ ਧੰਨਵਾਦ ਬੜੀ ਦੁਖਦਾਈ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨਮਾਇंदे ਕਾਉਂਸਲਰ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅਨ ਆਰਡਰ ਦੇ ਹਾਲਾਤ ਇੰਨੇ ਮਾੜੇ ਆ ਕਿ ਪੁਲਿਸ ਹਮੇਸ਼ਾ ਬਾਅਦ ਚ ਰਿਐਕਟ ਕਰਦੀ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ ਜਦ ਉਹਦੇ ਘਰ ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ ਉਹਨੇ ਦਰਖਾਸਤ ਵੀ ਦਿੱਤੀ ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛਡੋ ਮੈਂਬਰ ਹੀ ਹੁੰਦਾ ਤੇ ਇਹਨੂੰ ਵੱਧ ਸਿਕਿਉਰਿਟੀ ਦੇ ਦੇਣੀ ਸੀ ਮਗਰ ਕਿਉਂਕਿ ਸਿਆਸੀਕਰਨ ਇਨਾ ਹੋ ਗਿਆ ਸਿਕਿਉਰਿਟੀ ਆਪਰੇਟਰਸ ਦਾ ਔਰ ਪੁਲਿਸ ਦਾ ਔਰ ਭਗਵੰਤ ਮਾਨ ਦੀ ਕਾਰਗੁਜ਼ਾਰੀ ਦਾ ਕੀ ਅੱਜ ਇਹ ਬੰਦਾ ਜੇ ਨੂੰ ਸਿਕਿਉਰਿਟੀ ਮਿਲੀ ਹੁੰਦੀ ਤੇ ਅਜੂਂਦਾ ਹੁੰਦਾ ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ ਪ੍ਰੋਟੈਕਟਿਵ ਤੇ ਗੋਲੀ ਚੱਲ ਸਕਦੀ ਹੈ ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ ਹੈ ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ ਅੱਜ ਫੇਰ ਉੱਥੇ ਉਹਨੂੰ ਸ਼ਿਆਟਾ ਸਾਹਿਬ ਮੱਥਾ ਟੇਕਣ ਗਿਆ ਸੀ ਪਰਿਵਾਰ ਦਾ ਇੱਕ ਫੰਕਸ਼ਨ ਸੀ ਉੱਥੋਂ ਬਾਹਰ ਨਿਕਲਿਆ ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ ਚੀ ਰਿਐਕਟ ਕਰੂਗੀ ਹਮੇਸ਼ਾ ਕਿ ਪੁਲਿਸ ਸੁੱਤੀ ਰਹੂਗੀ ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਬਾਰਡਰ ਸਟੇਟ ਦੇ ਐਡੇ ਨਾਜ਼ੁਕ ਹੋ ਗਏ ਆ ਕਿ ਕੋਈ ਕੰਟਰੋਲ ਨਹੀਂ ਫਰੋਤੀ